ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਰਦਾਰ ਸੁਰਿੰਦਰਪਾਲ ਸਿੰਘ ਜੀ, ਇਹਨਾਂ ਦੇ ਧਰਮ ਪਤਨੀ ਹਰਚਰਨ ਕੌਰ ਜੀ ਵੱਲੋਂ ਆਪਣੀ ਬੇਟੀ ਕਮਲਪ੍ਰੀਤ ਕੌਰ ਦੇ ਵਿਆਹ ਕਾਰਜਾਂ ਦੀ ਖੁਸ਼ੀ ਅੰਦਰ ਜੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਚੱਲ ਰਹੇ ਨੇ, ਬੱਚੀ ਦੇ ਵਿਆਹ ਕਾਰਜਾਂ ਦੀ ਆਰੰਭਤਾ ਕਰਦੇ ਹਾਂ। ਸੋ ਉਹਨਾਂ ਦੇ ਭੋਗ ਅਤੇ ਕੀਰਤਨ ਦੀ ਜੋ ਹਾਜ਼ਰੀ ਹੈ ਕੁਝ ਸਮੇਂ ਲਈ, ਸੋ ਭੋਗ ਦੇ ਸ਼ਲੋਕ ਤੇ ਕੀਰਤਨ ਦੀ ਹਾਜ਼ਰੀ ਅੱਜ ਦੇ ਇਸ ਵਲੋਗ ਦੇ ਵਿੱਚ ਆਪਾਂ ਸਾਰੇ ਦਰਸ਼ਨ ਮੇਲੇ ਕਰਾਂਗੇ ਤੇ ਬੱਚੀ ਨੂੰ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਗ੍ਰਸਤ ਜੀਵਨ ਅੰਦਰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਅਰਦਾਸ ਬੇਨਤੀ ਕਰਾਂਗੇ ਜੀ। ਆਓ ਜੁੜਦੇ ਹਾਂ ਇਸ ਵਲੋਗ ਦੇ ਨਾਲ।
ਤਨ ਕਿਉ ਪੁਕਾਰ। ਕੋ ਨਾਨਕ ਤੇ ਭਜ ਮਨਾ ਭਉ ਨਿੰਦ ਉਤਰੇ ਪਾਰ। ਸੁਖ ਦੁਖ ਦੇ ਪਰਸ ਨਹੀਂ ਲੋਭ ਮੋਹ ਮਾਨ। ਕੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਹੀਂ ਦੇ ਕੰਤ ਨ ਲੋ ਸਮਾਨ। ਕੋ ਨਾਨਕ ਸੁਣ ਰੇ ਮਨਾ ਮੁਕਤ ਤੈ ਤੈ ਜਾਨ। ਕੋ ਨਾਨਕ ਸੁਣ ਰੇ ਮਨਾ ਤੇ ਨਰ ਮਾਤੇ ਭਾਗ। ਜੇ ਮਾਇਆ ਮਮਤਾ ਤੁਜੀ ਸਭ ਤੇ ਪਿਓ ਦਾਸ। ਕੋ ਨਾਨਕ ਸੁਣ ਰੇ ਮਨਾ ਤੇ ਕਟ ਬ੍ਰਹਮ ਨਿਵਾਸ। ਜੇ ਪ੍ਰਾਨੀ ਹਉਮੈ ਤਜੀ ਕਰਤਾ ਨਾ ਪਛਾਣ।
ਦਿਨ ਕੇ ਕੰਤ ਦੇ ਦਾ ਪੁਰੇ ਦਾ ਪੁਰੇ ਪੁਰੀ ਕੇ ਕੰਤ ਦੀ ਸਾ ਪੁਰੀ ਸੇ ਨਿਸ ਜਲੰਤ।
ਫਿਰ ਹੈ ਜਲੰਤ ਸੇ ਅਹਨੀਸ ਫਿਰ ਹੈ ਜਲੰਤ। ਨਾਨਕ ਤੇਰਾ
ਬਸੰਤ ਹੈ, ਨਾਨਕ ਤੇਰਾ ਬਸੰਤ ਹੈ, ਨਾਨਕ ਤੇਰਾ ਬਸੰਤ ਹੈ।
ਜਿਨ ਘਰ ਵਸਿਆ ਕੰਤ,
ਜਿਨ ਘਰ ਵਸਿਆ ਕੰਤ,
ਜਿਨ ਕੇ ਕੰਤ ਦੀ ਜਿਨ ਕੇ ਕੰਤ
ਕੰਤ ਦਿਸਾ ਪੁਰੀ,
ਜਿਨ ਕੇ ਕੰਤ ਦਿਸਾ ਵੇਨੀਸ
ਫਿਰ ਹੈ ਜਲੰਤ
ਸੇ ਅਨੀਸ ਫਿਰ ਹੈ ਜਲੰਤ। ਨਾਨਕ
ਤੇਰਾ ਬਸੰਤ ਹੈ,
ਨਾਨਕ
ਤੇਰਾ ਬਸੰਤ ਹੈ।
ਨਾਨਕ ਤੇਰਾ, ਨਾਨਕ ਤੇਰਾ,
ਨਾਨਕ ਤੇਰਾ ਬਸੰਤ ਬਸੰਤ ਹੈ।
ਤੇਰਾ ਕੀਤਾ ਜਪ ਨਾਹੀ ਮੈਂ ਨ ਜੋ ਕਿਤੋ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ ਪਿਓ, ਤਰਸ ਪਿਆ ਮੈਂ ਰਾਮ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ
ਹਰਿਆ।
ਹਰ ਕਾ ਤੇ ਆਏ ਕੇ
ਹੋ ਹਰਿਆ ਪਾਈ, ਕਰਮ ਖੱਤੇ ਪਾਈਐ ਇਹ ਰੁੱਤ ਸੁਹਾਈ।
ਵੜ ਸਿਪਣ ਵਾਲਿਆ
ਅੰਮ੍ਰਿਤ ਫਲ ਪਾਈ,
ਮਿਰਜ਼ਾ ਦੁਸ਼ਟ ਬੁਝੈ
ਲੱਤੀ ਸਭ ਛਾਈ। ਨਾਨਕ ਸਿਮਰੈ ਏਕ ਨਾਮ, ਨਾਨਕ ਸਿਮਰੈ ਏਕ ਨਾਮ,
ਕੋੜ ਨ ਧਾਏ। ਫਿਰ ਕੋੜ ਨ ਧਾਈ। ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਉਮੈ।
ਨਾਨਕ ਪ੍ਰਭ ਸਰਣਾਗਤੇ ਕਰ ਪ੍ਰਸਾਦ ਗੁਰ ਦੇ। ਪੰਜੇ ਬੰਦੇ ਮਾਹਵਲੀ ਕਰ ਚੜੋਆ,
ਆਪੇ ਜਗ ਪਾਇ ਵਿਦ ਕਢੋਆ।
ਰੋਗ ਸੋਗ ਸਭ ਮਿਟ ਗਏ, ਨਿਤ ਨਵਾ ਨਿਰੋਆ। ਦਿਨ ਰੈਣ ਨਾਮ ਤੇ ਆਏ ਦਾ ਬਿਤ ਪਾਏ ਨਾ ਹੋਆ।
ਜਿਸ ਤੇ ਉਪਜਿਆ ਸੋਈ ਫਿਰ ਹੋਆ।
ਨਾਨਕ
ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ। ਸੁਰਜਨ ਪਾਣੀ ਤਾਂ ਮਨ ਮੋਹਿਆ, ਸੁਰਜਨ ਪਾਣੀ ਤਾਂ ਮਨ ਮੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ। ਕਵਨ ਬਨੀਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਕਵਨ ਬਨੀਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਸੁਰਜਨ ਪਾਣੀ ਤਾ ਮਨ ਮੋਹਿਆ, ਸੁਰਜਨ ਪਾਣੀ ਤਾ ਮਨ ਮੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ। ਤੁਮ ਹੈ ਸੁੰਦਰ, ਤੁਮ ਹੈ ਸੁਹਾਗ, ਤੁਮ ਕਰ ਲਾਲਨ, ਤੁਮ ਕਰ ਭਾਗ। ਤੁਮ ਹੈ ਸੁੰਦਰ, ਤੁਮੈ ਸੁਹਾਗ, ਤੁਮ ਕਰ ਲਾਲਨ, ਤੁਮ ਕਰ ਭਾਗ। ਤੂੰ ਸਤਵੰਤੀ, ਤੂੰ ਪ੍ਰਧਾਨ, ਤੂੰ ਪ੍ਰੀਤਮ ਪਾਣੀ, ਤੂੰ ਹੀ ਸੁਰ ਗਿਆਨ। ਤੂੰ ਸਤਵੰਤੀ, ਤੂੰ ਪ੍ਰਧਾਨ, ਤੂੰ ਪ੍ਰੀਤਮ ਪਾਣੀ, ਤੂੰ ਹੀ ਸੁਰ ਗਿਆਨ। ਸੁਰਜਨ ਪਾਣੀ ਤਾ ਮਨ ਮੋਹਿਆ, ਸੁਰਜਨ ਪਾਣੀ ਤਾ ਮਨ ਮੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ। ਪ੍ਰੀਤਮ ਪਾਣੀ ਤਾ ਰੰਗ ਗੁਲਾਲ, ਕਹੁ ਨਾਨਕ ਸੁਭ ਦ੍ਰਿਸ਼ਟ ਨਿਹਾਲ।
ਪ੍ਰੀਤਮ ਪਾਣੀ ਨਾ ਰੰਗ ਗੁਲਾਲ, ਕਹੁ ਨਾਨਕ ਸੁਭ ਦ੍ਰਿਸ਼ਟ ਨਿਹਾਲ। ਸੁਨ ਰੀ ਸਖੀ ਇਹ ਹਮਰੀ ਕਾਲ, ਪ੍ਰਭ ਆਪ ਸਿਗਾਰ ਸਵਾਰਨ ਹਾਰ। ਸੁਨ ਰੀ ਸਖੀ ਇਹ ਹਮਰੀ ਕਾਲ, ਪ੍ਰਭ ਆਪ ਸਿਗਾਰ ਸਵਾਰਨ ਹਾਰ। ਸੁਰਜਨ ਪਾਣੀ ਤਾਂ ਮਨ ਮੋਹਿਆ, ਸੁਰਜਨ ਪਾਣੀ ਤਾਂ ਮਨ ਮੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ। ਸੁਰਜਨ ਪਾਣੀ ਤਾਂ ਮਨ ਮੋਹਿਆ, ਸੁਰਜਨ ਪਾਣੀ ਤਾਂ ਮਨ ਮੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਲਾਲ ਚੋਲਨਾ ਤੇ ਤਨ ਸੋਹਿਆ, ਤੇ ਤਨ ਸੋਹਿਆ, ਤੇ ਤਨ ਸੋਹਿਆ। ਜੀ ਕੇ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਕੀਆਂ, ਝੰਡੇ, ਬੁੰਗੇ, ਜੁਗੋ ਜੁਗੇ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਰਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ, ਸ਼੍ਰੀ ਨਨਕਾਣਾ ਸਾਹਿਬ ਜੀ ਅਤੇ ਹੋਰ ਗੁਰਦੁਆਰੇ ਗੁਰੂ ਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋੜੀ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਆਪ ਜੀਆਂ ਦਾ ਮਹਾਵਾ ਕਥਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਦੇ ਬਾਬਾ ਅਨੁਸਾਰ ਆਪ ਜੀ ਨੇ ਆਪਣੀ ਅਪਾਰ ਕਿਰਪਾ
ਦਰ ਘਰ ਦੇ ਕੀਤਵਾਨ ਸੇਵਕ ਸਰਦਾਰ ਸੁਰਿੰਦਰਪਾਲ ਸਿੰਘ, ਹਰਚੰਦ ਕੌਰ ਜੀ ਸਹਿਗਲ, ਤਿਨਾਂ ਪਰਿਵਾਰ ਪਰ ਕੀਤੀ। ਪਰਿਵਾਰ ਅੰਦਰ ਖੁਸ਼ੀਆਂ ਦੇ ਸਮੇਂ ਬਖਸ਼ਿਸ਼ ਕੀਤੇ ਨੇ ਆਪਣੀ ਪੁੱਤਰੀ ਬੱਚੀ ਬੀਬਾ ਕਮਲਪ੍ਰੀਤ ਕੌਰ ਸਤਿਗੁਰੂ ਪਾਤਸ਼ਾਹ ਜੀਓ। ਤਿਨਾਂ ਦੇ ਵਿਆਹ ਕਾਰਜਾਂ ਦੀ ਖੁਸ਼ੀ ਮਨਾਉਂਦੇ ਆ, ਪਾਤਸ਼ਾਹ ਕਾਰਜਾਂ ਦੀ ਆਰੰਭਤਾ ਕਰਦਿਆਂ ਕੀਤਾ ਲੋੜੀਐ ਕੰਮ। ਸੋ ਹਰ ਪੈ ਆਖੀਐ ਕਾਰਜ ਦੇ ਸਵਾਰ, ਸਤਿਗੁਰ ਸੱਚ ਸਾਖੀਐ ਦੇ ਮਹਾਵਾਕਾਂ ਸਾਸੇ। ਮੇਰਾ ਮਨ ਤਨ ਸੀਤਲ ਹੋਏ, ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸੋ ਕਹੋ ਟਲ ਗੁਰ ਸੇਵੀਐ ਐਨ ਸਹਿ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਘਰ ਦੂਜਾ। ਚੌਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ।